ਕਬੀਰ ਜਾ ਦਿਨ ਹਉ ਮੂਆ ਪਾਛੇ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਹੇ ਕਬੀਰ, ਪ੍ਰਭੂ ਦੇ ਗੁਣ ਚੇਤੇ ਕਰ ਕਰਕੇ ਜਦੋਂ ਮੇਰੀ ਮੈਂ ਮੈਂ ਵਾਲੀ ਮੱਤ ਵਾਲਾ ਸੁਭਾਅ ਮੁੱਕ ਗਿਆ ਤਾਂ ਮੇਰੇ ਅੰਦਰ ਸੁੱਖ ਬਣ ਗਿਆ। ਆਨੰਦ ਅਨਦਿਨ ਵੱਜੇ ਵਾਜੇ ਅਹੰ ਮਤ ਮਨ ਕੀ ਤਿਆਗੀ, ਬਿਨਵੰਤ ਨਾਨਕ ਸਰਨ ਸੁਆਮੀ ਸੰਤ ਸੰਗ ਲਿਵ ਲਾਗੀ। guru ਦੀ ਬਾਣੀ ਮਨ ਤੇ ਹਰ ਵੇਲੇ ਪ੍ਰਭਾਵ ਪਾਈ ਰੱਖਦੀ ਹੈ, ਤਾਂ ਅਹੰਗ ਵਾਲੀ ਮੱਤ ਦੀ ਸੰਗਤ ਕਰਨੀ ਮਨ ਛੱਡ ਦਿੰਦਾ ਹੈ। ਸਤਿਗੁਰੂ ਬੇਨਤੀ ਕਰਦੇ ਹੈ, ਮਨ ਮਾਲਕ ਦੀ ਸ਼ਰਨ 'ਚ ਚਲਿਆ ਜਾਂਦਾ ਹੈ ਅਤੇ ਉਸ ਦੀ ਸੁਰਤ ਤੇ ਧਿਆਨ ਪ੍ਰਭੂ ਨਾਲ ਜੁੜ ਜਾਂਦਾ ਹੈ। ਜਦੋਂ ਸਰੀਰ ਦੇ ਸਾਥੀ ਗਿਆਨ ਤੇ ਕਰਮ ਇੰਦਰੇ ਪ੍ਰਭੂ ਦੇ ਹੁਕਮ ਵਿੱਚ ਕੰਮ ਕਰਨ ਲੱਗ ਜਾਂਦੇ ਹੈ, ਤਾਂ ਹਰ ਵੇਲੇ ਮਨ ਪ੍ਰਭੂ ਨਾਲ ਪ੍ਰੀਤ ਲਗਾਈ ਰੱਖਦਾ ਹੈ ਤੇ ਉਸ ਟਾਈਮ ਪ੍ਰਭੂ ਦੇ ਨਾਲ ਜੀਵ ਦਾ ਧਿਆਨ ਜੁੜਦਾ ਹੈ, ਫੇਰ ਸਿਮਰਨ ਸ਼ੁਰੂ ਹੁੰਦਾ ਹੈ। ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਤੇ guru ਦੀ ਸ਼ਰਨ ਪਿਆ ਮਧੂ ਦੈਂਤ ਨੂੰ ਮਾਰਨ ਵਾਲਾ ਵਿਕਾਰੀ ਸੁਭਾਅ ਤੋਂ ਪਰਮਾਤਮਾ ਬਚਾ ਲੈਂਦਾ ਹੈ। ਜੋ ਬੰਦੇ guru ਦੇ ਸਨਮੁਖ ਰਹਿੰਦੇ ਹੈ, ਭਾਵ guru ਦੇ ਦੱਸੇ ਰਸਤੇ ਤੇ ਤੁਰਦੇ ਹੈ, ਭਾਵ guru ਦੀ ਮੱਤ ਲੈ ਕੇ ਉਹਨੂੰ ਆਪਣਾ ਸਾਥੀ ਬਣਾ ਕੇ ਸੰਸਾਰ ਦੇ ਵਿੱਚ ਚੱਲਦੇ ਹੈ, ਉਹ waheguru ਦੀ ਕਿਰਪਾ ਦੇ ਪਾਤਰ ਬਣ ਜਾਂਦੇ ਹੈ।